ਤੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਵੀ ਸੱਦਾ ਦੇਊਗਾ, ਉਹਤੇ ਅਸੀਂ ਫੁੱਲ ਚੜਾਵਾਂਗੇ। ਤੇ 14 ਮਾਰਚ ਦਾ ਜਿਵੇਂ ਦਿੱਲੀ ਚੱਲੋ ਦਾ ਪ੍ਰੋਗਰਾਮ ਆ, ਉਹ ਵੀ ਸਫਲ ਕਰਨਾ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਡਬਲਯੂ ਟੀ ਓ ਮੀਟਿੰਗਾਂ ਖਿਲਾਫ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਬੀਜਾ ਵਿਖੇ ਟਰੈਕਟਰ ਰੋਸ ਮਾਰਚ ਕੀਤਾ ਗਿਆ। ਇਸ ਸਮੇਂ ਭਾਜਪਾ ਸਰਕਾਰ ਦੇ ਪੁਤਲੇ ਵੀ ਸਾੜੇ ਗਏ ਨੇ। ਬੀਜਾ ਤੋਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਤੱਕ ਟਰੈਕਟਰਾਂ ਦੀਆਂ ਲਾਈਨਾਂ ਲੱਗ ਗਈਆਂ ਸਨ ਅਤੇ ਸਾਰੇ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨੂੰ ਕੀਤੇ ਗਏ ਸਨ। ਕਿਸਾਨਾਂ ਤੇ ਮਜ਼ਦੂਰਾਂ ਵਿੱਚ ਖੇਤੀ ਵਿਰੁੱਧ ਨੀਤੀਆਂ ਪ੍ਰਤੀ ਰੋਸ ਪਾਇਆ ਜਾ ਰਿਹਾ ਹੈ। ਇਸ ਸਮੇਂ ਕਿਸਾਨ ਆਗੂ ਸੁਦਾਗਰ ਸਿੰਘ ਨੇ ਕਿਸਾਨ ਅਤੇ ਮਜ਼ਦੂਰ ਮਾਰੂ ਨੀਤੀਆਂ ਦਾ ਵਿਰੋਧ ਕੀਤਾ ਹੈ। ਨੌਜਵਾਨ ਆਗੂ ਪਰਮਵੀਰ ਘਲੋਟੀ ਵੱਲੋਂ ਵੀ ਧਰਨੇ ਨੂੰ ਸੰਬੋਧਨ ਕੀਤਾ ਗਿਆ। ਧਰਨੇ ਤੇ ਪਹੁੰਚੇ ਲੋਕਾਂ ਨੇ ਮੋਦੀ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਹੈ। ਦੁਰਾਹੇ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਰਿਪੋਰਟ।
ਕਿਸਾਨਾਂ ਦਾ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਜ਼ਬਰ ਢੱਲ ਹੋਈ ਮੋਦੀ ਸਰਕਾਰ ਤੇ ਖੱਟਰ ਸਰਕਾਰ ਮੁਰਦਾਬਾਦ! ਡਬਲਯੂਟੀਓ ਤੋਂ ਭਾਰਤ ਬਾਹਰ ਆਏ।
ਕਾਲ ਦੇ ਉੱਪਰ ਅੱਜ ਸਾਰੇ ਦੇਸ਼ ਦੇ ਉੱਪਰ ਜਿਹੜੀਆਂ ਨੈਸ਼ਨਲ ਹਾਈਵੇ ਨੇ ਜਾਂ ਸਟੇਟ ਹਾਈਵੇ ਨੇ, ਉਹਨਾਂ ਦੇ ਉੱਪਰ ਸਾਰਾ ਜਿਹੜਾ ਅੱਜ ਟਰੈਕਟਰ ਹੈ, ਉਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਜਿਹੜੀ ਸਰਕਾਰ ਹੈ, ਉਹ ਹੁਣ ਡਬਲਯੂਟੀਓ ਦੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ ਨੇ, ਉਹ ਲਾਗੂ ਕਰਨ ਜਾ ਰਹੀ ਹੈ, ਕਿਉਂਕਿ ਡਬਲਯੂਟੀਓ ਦਾ ਅੱਜ ਅਬੂ ਧਾਬੀ ਦੇ ਵਿੱਚ 3 ਦਿਨ ਦੀ ਮੀਟਿੰਗ ਹੋ ਰਹੀ ਹੈ। ਉਹ ਮੀਟਿੰਗ ਦੇ ਵਿੱਚ ਉਹ ਇਹ ਗੱਲ ਵਿਚਾਰਨੀ ਆ ਵੀ ਕਿਵੇਂ ਹੋਰ ਨਵੀਆਂ ਨਵੀਆਂ ਸ਼ਰਤਾਂ ਲਾ ਕੇ ਜਿਹੜੀਆਂ ਇੱਥੋਂ ਸਬਸਿਡੀਆਂ ਮਿਲਦੀਆਂ ਨੇ ਜਾਂ ਜਿਹੜੀ ਆਪਾਂ ਐਮਐਸਪੀ ਦੀ ਗੱਲ ਕਰਦੇ ਹਾਂ ਵੀ ਉਹ ਐਮਐਸਪੀ ਖਤਮ ਕਰਨ ਦੀ ਗੱਲ ਕਰਦੀ ਆ ਤੇ ਜਿਹੜੀਆਂ ਸਬਸਿਡੀਆਂ ਨੇ ਉਹ ਖਤਮ ਕਰਨ ਦੀ ਗੱਲ, ਖੋਹਣ ਦੀ ਗੱਲ ਕਰ ਰਹੀ ਆ। ਜਿਹੜੇ ਸਹੂਲਤੀ ਅਦਾਰੇ ਆ, ਉਹਨਾਂ ਨੂੰ ਖਤਮ ਕਰਕੇ ਨਿੱਜੀ ਦੇ ਹੱਥਾਂ ਵਿੱਚ ਦੇਣ ਦੀ ਉਹ ਨੀਤੀ ਪਾਲਿਸੀ ਲੈ ਕੇ ਬਣਾਉਣ ਦੀ ਤਿਆਰੀ ਕਰ ਰਹੇ ਨੇ। ਉਹਦੇ ਵਿਰੋਧ ਦੇ ਵਿੱਚ ਅੱਜ ਡਬਲਯੂਟੀਓ ਦੇ ਖਿਲਾਫ ਤੇ ਆ ਜਿਹੜਾ ਰੋਸ ਪ੍ਰਦਰਸ਼ਨ ਟਰੈਕਟਰਾਂ ਦਾ ਕੀਤਾ ਜਾ ਰਿਹਾ। ਇਹਦੇ ਨਾਲ ਦੂਜਾ ਹੀ ਜਿਹੜਾ ਮੋਦੀ ਸਰਕਾਰ ਵੱਲੋਂ ਤੇ ਖੱਟਰ ਸਰਕਾਰ ਵੱਲੋਂ ਸਾਡੇ ਕਿਸਾਨਾਂ ਦੇ ਉੱਪਰ ਲਾਠੀਆਂ ਗੋਲੀਆਂ ਵਰ੍ਹਾ ਕੇ ਉਹਨਾਂ ਨੂੰ ਸ਼ਹੀਦ ਵੀ ਕੀਤਾ ਜਾ ਰਿਹਾ। ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਉਹ ਲਾਗੂ ਕਰਾਉਣ ਦੀ ਖਾਤਰ, ਕੋਈ ਨਵੀਂ ਮੰਗ ਨਹੀਂ ਸੀ ਉਹ 'ਚ, ਉਹ ਪੁਰਾਣੀਆਂ ਮੰਗਾਂ ਨੇ, ਉਹ ਮੰਨਣ ਦੀ ਬਜਾਏ ਆਪਣੇ ਉਹ ਫਾਸੀਵਾਦ ਰਾਹ ਦੇ ਉੱਤੇ ਸਰਕਾਰ ਜਿਹੜੀ ਚੱਲੀ ਆ, ਅਸੀਂ ਉਹਦਾ ਡਟਵਾਂ ਵਿਰੋਧ ਵੀ ਕਰਦੇ ਹਾਂ, ਰੋਸ ਪ੍ਰਦਰਸ਼ਨ ਵੀ ਕਰਦੇ ਹਾਂ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜੀਆਂ ਇਹ ਮੰਗਾਂ ਨੇ ਤੇ ਜਿਹੜੇ ਰੋਸ ਪ੍ਰਦਰਸ਼ਨ ਨੇ, ਇਹ ਲਗਾਤਾਰ ਅਸੀਂ ਜਾਰੀ ਰਹਾਂਗੇ।
ਅੱਜ ਦੇਖ ਲਓ, ਆ ਟਰੈਕਟਰਾਂ ਦੇ ਮੂੰਹ ਦਿੱਲੀ ਵੱਲ ਨੂੰ ਕੀਤੇ ਆ। ਸਾਰੇ ਜਿੰਨੇ ਵੀ ਟਰੈਕਟਰਾਂ ਦੇ ਮੂੰਹ ਨੇ, ਸਾਰੇ ਦਿੱਲੀ ਵੱਲ ਨੂੰ ਨੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜੇ ਟਰੈਕਟਰ ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਨੂੰ ਜਾਣ ਨਹੀਂ ਦੇਣੇ ਜਾਂ ਤੁਹਾਡੇ ਜਿਹੜੇ ਵਹੀਕਲ ਨੇ ਇਹਨਾਂ ਤੇ ਅਸੀਂ ਰੋਕ ਲਾਉਂਦੇ ਆ, ਇਹ ਰੋਕਾਂ ਰੂਕਾਂ ਸਾਡੇ ਲੋਕ ਕਿੱਧਰ ਹੀ ਉਡਾ ਦੇਣਗੇ, ਕਿਉਂਕਿ ਜਿਹੜੇ ਸਾਡੇ ਹੱਕੀ ਮੰਗਾਂ ਨੇ ਉਹਦੀ ਖਾਤਰ ਸਾਡੇ ਲੋਕ ਨੇ ਉਹ ਸੰਘਰਸ਼ ਕਰਦੇ ਤੇ ਕਰਦੇ ਰਹਿਣਗੇ। ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ, ਸੰਘਰਸ਼ ਅਸੀਂ ਜਾਰੀ ਰੱਖਾਂਗੇ।
ਪਾਰਟੀਆਂ ਦੇ ਆਗੂਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਪਾਰਟੀਆਂ ਦੇ ਆਗੂ ਉਦੋਂ ਤਾਂ ਸੁੱਤੀ ਨੀਂਦ ਨਹੀਂ ਉੱਠਦੇ, ਜਦੋਂ ਤੁਸੀਂ ਦਿੱਲੀ ਪਹੁੰਚ ਜਾਂਦੇ ਹੋ ਉਦੋਂ ਬਿਆਨ ਦੇਣ ਲਈ ਅੱਗੇ ਆ ਜਾਂਦੇ ਨੇ। ਇਹਨਾਂ ਆਗੂਆਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਸਿਆਸੀ ਆਗੂ ਹੈ, ਉਹ ਸਿਆਸੀ ਆਗੂ ਜੇ ਆਪਾਂ ਦੇਖੀਏ, ਆ ਜਿਹੜੀਆਂ ਪਹਿਲਾਂ ਨੀਤੀਆਂ ਪਾਲਸੀਆਂ ਬਣਾਈਆਂ 1991 ਦੇ ਵਿੱਚ, ਇਹ ਕਾਂਗਰਸ ਦੇ ਮਨਮੋਹਨ ਸਿੰਘ ਨੇ ਬਣਾਈਆਂ। ਉਦੋਂ ਬਾਅਦ ਜਿਹੜੀ ਭਾਜਪਾ ਦੀ ਮੋਦੀ ਸਰਕਾਰ ਆ, ਇਹ ਪੂਰੇ ਅੱਡੀਆਂ ਭਾਰ ਹੋਈ ਪਈ ਆ ਵੀ ਕਿਵੇਂ ਨਾ ਕਿਵੇਂ ਉਹ ਕਾਰਪੋਰੇਟਾਂ ਦੀ ਜਿਹੜੀਆਂ ਨੀਤੀਆਂ ਪਾਲਸੀਆਂ ਨੇ ਉਹਨਾਂ ਨੇ ਝੋਲੀ ਭਰਨ ਖਾਤਰ ਉਹ ਵੀ ਪੂਰੀ ਅੱਡੀ ਚੋਟੀ ਦਾ ਜ਼ੋਰ ਲਾ ਰਹੇ ਆ। ਜਿਹੜੀਆਂ ਸਾਡੀਆਂ ਇੱਥੇ ਸਿਆਸੀ ਪਾਰਟੀਆਂ ਨੇ, ਵੋਟਾਂ ਵਾਲੀਆਂ ਪਾਰਟੀਆਂ ਖਾਸ ਕਰ, ਉਹ ਚਾਹੇ ਅਕਾਲੀ ਨੇ ਚਾਹੇ ਉਹਨੇ, ਪਹਿਲਾਂ ਇਹ ਬਿੱਲਾਂ ਦੇ ਬਿਲਕੁਲ ਸਮਰਥਨ ਨੇ, ਉਹ ਬੋਲਦੇ ਵੀ ਰਹੇ ਆ ਵੀ ਇਹ ਤਾਂ ਤੁਹਾਨੂੰ ਵਾਰੇ ਨਿਆਰੇ ਵੀ ਕਰ ਦੇਣਗੇ। ਆਈ ਜਿਹੜੀ ਹੁਣ ਨਵੀਂ ਟੀਮ ਆਈ ਆ ਭਗਵੰਤ ਮਾਨ ਦੀ, ਜਿਹੜੀਆਂ ਨੀਤੀਆਂ ਪਾਲਸੀਆਂ ਨੇ ਨਾਲ ਉਹਦਾ ਕੋਈ ਵਿਰੋਧ ਨਹੀਂ ਹੈ। ਉਹੀ ਨੀਤੀਆਂ ਪਾਲਸੀਆਂ ਆ ਰਹੀਆਂ ਨੇ। ਇਹ ਤਾਂ ਸਮਾਂ ਤੇ ਉੱਥੇ ਜਾ ਕੇ ਸੱਦਾ ਦੇ ਰਿਹਾ ਬਈ ਆ ਕੇ ਸਾਡੇ ਜ਼ਮੀਨ ਲਓ, ਤੁਹਾਨੂੰ ਸਸਤੀ ਲੇਬਰ ਦਿੰਦੇ ਆ, ਕੱਚਾ ਮਾਲ ਦਿੰਦੇ ਆ, ਸਾਡੇ ਆ ਕੇ ਤੁਸੀਂ ਇੰਡਸਟਰੀ ਲਾਓ। ਯਾਨੀ ਕਾਰਪੋਰੇਟਾਂ ਨੂੰ ਤਾਂ ਬੁਲਾ ਰਹੇ ਆ, ਨੀਤੀਆਂ ਪਾਲਸੀਆਂ ਉਹੀ ਨੇ, ਲੋਕਾਂ ਦੇ ਜਾਂ ਲੋਕਾਂ ਦੇ ਭਲਾ ਕਰਨ ਵਾਲੀਆਂ ਜਿਹੜੀਆਂ ਫੈਕਟਰੀਆਂ ਨੇ ਜਾਂ ਹੋਰ ਨੇ ਉਹ ਬੰਦ ਕੀਤੀਆਂ ਜਾ ਰਹੀਆਂ ਨੇ, ਸਹੂਲਤੀ ਅਦਾਰੇ ਵੇਚੇ ਜਾ ਰਹੇ ਆ, ਲੋਕਾਂ ਦਾ ਕਚੂੰਬਰ ਕੱਢਿਆ ਜਾ ਰਿਹਾ। ਇਸ ਕਰਕੇ ਜਿਹੜੇ ਸਿਆਸੀ ਬੰਦੇ ਆ, ਆਹ ਵੋਟਾਂ ਵੂਟਾਂ ਕਰਕੇ ਉਹ ਰੌਲਾ ਰੱਪਾ ਤਾਂ ਪਾਉਂਦੇ ਆ ਵੀ ਕੁਛ ਅਸੀਂ ਵੋਟਾਂ ਕਿਸਾਨਾਂ ਦੇ ਨਾਂ ਤੇ ਹੀ ਲੈ ਜਾਈਏ, ਵੀ ਹੁਣ ਕਿਸਾਨਾਂ ਦੇ ਲਾਠੀ ਚਾਰਜ ਕਰਤਾ, ਕਿਸਾਨ ਮਾਰ ਤੇ ਕਿਸਾਨ ਮਾਰੀਆਂ ਤਾਂ ਸਾਰੀਆਂ ਸਰਕਾਰਾਂ ਨੇ। ਜਿਹੜਾ ਹੇਜ ਦਿਖਾਉਂਦੇ ਆ, ਇਹ ਉੱਪਰੋਂ ਉੱਪਰੋਂ ਹੇਜ ਦਿਖਾਉਂਦੇ ਆ, ਵਿੱਚੋਂ ਤਾਂ ਵੋਟਾਂ ਆਪਣੀਆਂ ਖਿੱਚ ਕਰਨ ਕਰ ਰਹੇ ਆ। ਕਿਸਾਨਾਂ ਮਜ਼ਦੂਰਾਂ ਦੇ ਪੱਖੀ ਕੋਈ ਨਹੀਂ ਹੈ।
ਯੂਨੀਅਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਲਈ ਤੁਹਾਡੀ ਜਿਹੜੀ ਉਗਰਾਹਾਂ ਜਥੇਬੰਦੀ ਆ ਕੀ ਕਰ ਰਹੀ ਆ? ਕਿਉਂਕਿ ਇਹ ਬਹੁਤ ਵੱਡਾ ਸੰਘਰਸ਼ ਆ, ਇਹ ਇੱਕ ਪਲੇਟਫਾਰਮ ਦੇ ਬਿਨਾਂ ਸੰਭਵ ਨਹੀਂ ਹੋ ਸਕਦਾ।
ਦੇਖੋ ਜੀ, ਜਿਹੜਾ ਅਸੀਂ ਕਹਿੰਦੇ ਆ ਜਿਵੇਂ ਪਹਿਲਾਂ ਘੋਲ ਲੜਿਆ, ਉਹ ਸਾਰਿਆਂ ਨੇ ਇਕੱਠੇ ਲੜਿਆ, ਪਰ ਉਹ ਘੋਲ ਤੋਂ ਤਰਬਕਦੀ ਹੋਈ ਸਰਕਾਰ ਨੇ, ਮੋਦੀ ਸਰਕਾਰ ਨੇ ਨਵਾਂ ਪੈਂਤੜਾ ਲਿਆ ਵੀ ਕਿਵੇਂ ਨਾ ਕਿਵੇਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਨੂੰ ਟੋਟੇ ਟੋਟੇ ਕੀਤਾ ਜਾਵੇ। ਖਾਸ ਕਰਕੇ ਦੂਜਾ ਜਿਹੜਾ ਮਕਸਦ ਕੀਤਾ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿਹੜੀ ਬੜੀ ਜਥੇਬੰਦੀ ਆ, ਉਹਦੇ ਖਿਲਾਫ ਵੀ ਧੂੰਆਂਧਾਰ ਪ੍ਰਚਾਰ ਕਰਕੇ ਇਹ ਜਿਹੜਾ ਲੋਕਾਂ ਦੇ ਵਿੱਚ ਫੁੱਟ ਪਾਈ ਜਾਵੇ, ਸਾਡੇ ਕਿਸਾਨਾਂ 'ਚ ਫੁੱਟ ਪਾਈ ਜਾਵੇ, ਇਹ ਸਰਕਾਰ ਦੀ ਸੋਚੀ ਸਮਝੀ ਸਕੀਮ ਹੈ। ਪਰ ਲੋਕਾਂ ਨੂੰ ਵੀ ਇਹ ਪਤਾ ਹੈ ਵੀ ਜਿਵੇਂ ਉਹ ਸਰਕਾਰਾਂ ਚੱਲਦੀਆਂ ਨੇ, ਪਰ ਹੁਣ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਡੇ ਕਈ ਵੀਰ ਪਹਿਲਾਂ ਉਹ ਆਪਣੇ ਤੌਰ ਤੇ ਚਲੇ ਗਏ, ਪਰ ਉਹ ਸਾਰੇ ਸੰਯੁਕਤ ਕਿਸਾਨ ਮੋਰਚੇ ਨੂੰ ਨਾਲ ਨਾ ਲੈ ਕੇ ਗਏ, ਉਸ ਖਾਤਰ ਉਹ ਖਮਿਆਜਾ ਸਾਨੂੰ ਭੁਗਤਣਾ ਪਿਆ। ਉਹਦੀ ਖਾਤਰ ਅੱਜ ਸਾਰੇ ਜਿਹੜੇ ਕਿਸਾਨਾਂ ਤੇ ਜ਼ਬਰ ਜ਼ੁਲਮ ਹੋਇਆ, ਸਾਰੀਆਂ ਜਥੇਬੰਦੀਆਂ, ਸਾਰਾ ਸੰਯੁਕਤ ਕਿਸਾਨ ਮੋਰਚਾ ਜਿਹੜਾ ਕਹਿੰਦਾ ਖਿੰਡ ਪੁੰਡ ਗਿਆ, ਜਿਹੜਾ ਕਹਿੰਦਾ ਇਕੱਠਾ ਨਹੀਂ ਹੁੰਦਾ, ਇਹ ਇਕੱਠਾ ਹੋ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ 6 ਮੈਂਬਰੀ ਕਮੇਟੀ ਵੀ ਬਣਾਈ ਆ। ਉਹ ਸਾਰੀਆਂ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਜਿਹੜਾ ਅਗਲੀ ਰਣਰੂਪੀ ਆ ਰੇਖਾ ਉਹ ਤਿਆਰ ਕੀਤੀ ਜਾਊਗੀ। ਤੇ ਸਾਰੇ ਲੋਕਾਂ ਦੀ ਅਣਸਰ ਦੀ ਲੋੜ ਆ ਕਿ ਸਾਨੂੰ ਲੋੜਾਂ ਨੇ ਇਕੱਠੇ ਕਰਨਾ। ਪਹਿਲਾਂ ਵੀ ਲੋੜਾਂ ਨੇ ਇਕੱਠੇ ਕੀਤਾ, ਹੁਣ ਵੀ ਲੋੜਾਂ ਨੇ ਇਕੱਠੇ ਕਰਨਾ ਤੇ ਅਸੀਂ ਇੱਕ ਵਾਰ ਇਕੱਠੇ ਹੋ ਕੇ ਇਹ ਜਿਹੜਾ ਸੰਘਰਸ਼ ਆ ਉਹ ਜਿੱਤ ਤੱਕ ਲੈ ਕੇ ਜਾਵਾਂਗੇ।
ਗਦਰੀ ਬਾਬੇ ਸਰਾਭੇ ਸਰਹਾਲੀਏ ਨੀ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਵੱਲੋਂ ਬਲਾਕ ਦੋਰਾਹੇ ਦੇ ਸਾਰੇ ਕਿਸਾਨ ਵੀਰ, ਸਾਰੀਆਂ ਇਕਾਈਆਂ ਦੇ ਆਗੂ ਜਿਹੜਾ ਆਪਾਂ ਟਰੈਕਟਰ ਮਾਰਚ ਕਰਕੇ ਉਸ ਵਿਸ਼ਵ ਵਪਾਰ ਸੰਸਥਾ ਨੂੰ ਇਹ ਦੱਸਣ ਦੇ ਲਈ ਕਿ ਜਿਹੜੀਆਂ ਤੇਰੀਆਂ ਨੀਤੀਆਂ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ, ਵਪਾਰੀਆਂ ਅਤੇ ਕਿਰਤ ਕਰਨ ਵਾਲੇ ਤਬਕੇ ਦੇ ਖਿਲਾਫ ਨੇ, ਉਹਦੇ ਵਿੱਚੋਂ ਭਾਰਤ ਬਾਹਰ ਆਵੇ। ਉਹ ਆਪਾਂ ਅੱਜ ਇਸ ਸੜਕ ਦੇ ਉੱਤੇ ਬੈਠ ਕੇ ਉਹਦਾ ਵਿਰੋਧ ਪ੍ਰਦਰਸ਼ਨ ਆ ਜਿਹੜਾ ਆਪਾਂ ਕਰ ਰਹੇ ਹਾਂ। ਜੇ ਆਪਾਂ ਗੱਲ ਕਰੀਏ ਵੀ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹ ਕਿਉਂ ਦਿੱਤਾ ਸੰਯੁਕਤ ਕਿਸਾਨ ਮੋਰਚੇ ਨੇ, ਉਹਨੂੰ ਭਰਾਵੋ ਡੂੰਘਾਈ ਦੇ ਵਿੱਚ ਜਾ ਕੇ ਸਮਝਣ ਦੀ ਜ਼ਰੂਰਤ ਹੈ। ਸਮਝਣ ਦੀ ਜ਼ਰੂਰਤ ਇਸ ਲਈ ਹੈ ਕਿਉਂਕਿ ਇੱਕ ਸੰਸਥਾ ਵਿਸ਼ਵ ਪੱਧਰ ਦੇ ਉੱਤੇ ਬਣੀ ਹੋਈ ਹੈ ਜਿਹਨੂੰ ਆਪਾਂ ਵਿਸ਼ਵ ਵਪਾਰ ਸੰਸਥਾ ਕਹਿੰਦੇ ਆ, ਜਿਹੜਾ ਸਾਰੇ ਮੁਲਕਾਂ ਦਾ ਵਪਾਰ ਹੈ ਜਿਹੜਾ ਉਹ ਸਾਮਰਾਜੀ ਮੁਲਕਾਂ ਨੂੰ ਸਾਂਭਣਾ ਚਾਹੁੰਦੇ ਆ। ਖੁੱਲੀ ਮੰਡੀ ਬਣਾ ਕੇ ਭਾਰਤ ਦੇ ਵਿੱਚ MSP ਨੂੰ ਬੰਦ ਕਰਨਾ ਚਾਹੁੰਦੇ ਆ ਅਤੇ ਕਿਸਾਨਾਂ ਮਜ਼ਦੂਰਾਂ ਨੂੰ ਇਹਨਾਂ ਦੇ ਖੇਤਾਂ ਦੇ ਵਿੱਚੋਂ ਬਾਹਰ ਕਰਕੇ ਉਹਨਾਂ ਕਾਰਪੋਰੇਟਾਂ ਨੂੰ ਆਪਣੇ ਜਿਹੜੇ ਖੇਤ ਨੇ ਉਹ ਸੰਭਾਲਣ ਦੇ ਵਾਸਤੇ ਲੈ ਕੇ ਆਏ ਆ।
ਕਾਰਪੋਰੇਟ ਘਰਾਣੇ, ਵੱਡੀਆਂ ਕੰਪਨੀਆਂ ਤੇ ਸਾਡੇ ਭਾਰਤੀ ਹਾਕਮ ਉਹਨਾਂ ਦੀ ਹਰ ਗੱਲ ਮੰਨ ਕੇ ਖੇਤੀ ਨੀਤੀ ਬਣਾ ਰਹੇ ਨੇ। ਜਿਵੇਂ ਪਹਿਲਾਂ ਖੇਤੀ ਕਾਨੂੰਨ ਲੈ ਕੇ ਆਉਂਦੇ ਸੀਗੇ, ਭਾਵੇਂ ਆਪਾਂ ਕਿਸਾਨ ਕੋਡ ਦੇ ਤਹਿਤ ਉਹ ਰੱਦ ਕਰਾਤੇ, ਉਹ ਵੀ WTO ਦੀਆਂ ਨੀਤੀਆਂ ਸੀਗੀਆਂ, ਵਿਸ਼ਵ ਵਪਾਰ ਸੰਸਥਾ ਦੀਆਂ ਖੁੱਲੀ ਮੰਡੀ ਦੇ ਤਹਿਤ। ਹੁਣ ਜਿਹੜੀ ਅੱਜ ਦੀ ਮੀਟਿੰਗ ਹੋਣ ਜਾ ਰਹੀ ਹੈ, ਇਹਨਾਂ ਪਛੜੇ ਦੇਸ਼ਾਂ ਦੇ ਗਰਦਨ ਤੇ ਧੌਣ ਤੇ ਗੋਡਾ ਰੱਖ ਕੇ ਉਹ ਜਿਹੜੀ ਅਮਰੀਕਾ ਵਰਗੀਆਂ ਵੱਡੀਆਂ ਸਾਮਰਾਜ ਕੰਪਨੀਆਂ ਨੇ ਆਪਣੀ ਇੱਕ ਸੰਸਥਾ ਬਣਾਈ ਆ, ਉਹ ਇਹੋ ਜਿਹੇ ਕਾਨੂੰਨ ਬਣਾ ਰਹੇ ਨੇ ਕਿ ਪੰਜਾਬ ਦੇ ਵਿੱਚ ਜਿੰਨਾ ਵਾਤਾਵਰਨ ਵਧੀਆ ਤੇ ਜਿੰਨੀਆਂ ਫਸਲਾਂ ਹੁੰਦੀਆਂ ਨੇ, ਇਹਦੀ ਉਹ ਖੁੱਲ੍ਹ ਲੈਣਾ ਚਾਹੁੰਦੇ ਨੇ। ਜਿਵੇਂ ਕਿ ਮਜ਼ਦੂਰਾਂ ਦੇ ਕਿਰਤ ਕਾਨੂੰਨ ਬਦਲੇ ਨੇ ਤੇ ਮੁਲਾਜ਼ਮਾਂ ਦੀ ਜਿਹੜੀ ਪੈਨਸ਼ਨ ਦੀ ਗਾਰੰਟੀ ਸੀਗੀ, ਉਹ ਖਤਮ ਕੀਤੀ ਆ। ਤੇ ਹੁਣ ਵੀ ਜਿਹੜੀ ਕਿਸਾਨੀ ਦੀ ਜਿਣਸ ਆ, WTO ਸ਼ਰਤਾਂ ਮੜ੍ਹ ਰਹੀ ਆ ਕਿ MSP ਤੇ ਖਰੀਦ ਨਹੀਂ ਕਰਨੀ, MSP ਤੇ ਖਰੀਦ ਦੀ ਗਾਰੰਟੀ ਨਹੀਂ ਕਰਨੀ।
ਵੰਡੋ, ਥੋੜ੍ਹੀ ਜ਼ਮੀਨ ਵਾਲਿਆਂ ਨੂੰ ਗੁਜ਼ਾਰੇ ਜੋਗੀ ਤਨਖਾਹ ਮਿਲ ਜਾਵੇ, ਬੇਜ਼ਮੀਨੇ ਮਜ਼ਦੂਰਾਂ ਨੂੰ ਵੀ ਜ਼ਮੀਨ ਮਿਲੇ। 3.5 ਏਕੜ ਜ਼ਮੀਨ ਇਹ ਮਜ਼ਦੂਰਾਂ ਨੂੰ ਆਉਂਦੀ ਆ, ਬੇਜ਼ਮੀਨਾਂ ਨੂੰ ਆਉਂਦੀ ਆ। ਉਹ ਕਹਿੰਦੇ ਇਹ ਵੀ ਇੱਕਾ ਬਣਦਾ। ਉਹਨਾਂ ਨੇ, ਬਾਦਲਾਂ ਨੇ, ਇਹ ਸਾਰੀਆਂ ਸਰਕਾਰਾਂ ਨੇ 17.5 ਏਕੜ ਦਾ ਕਾਨੂੰਨ ਬਦਲ ਕੇ ਇਹ ਕਹਤਾ ਵੀ ਹਜ਼ਾਰਾਂ ਏਕੜ ਰੱਖ ਲਓ। ਇਸ ਕਰਕੇ ਵੱਡੇ ਵੱਡੇ ਵੇਅਰ ਹਾਊਸ ਬਣੇ ਹੋਏ ਨੇ, ਵੱਡੇ ਵੱਡੀਆਂ ਕੰਪਨੀਆਂ ਆ ਰਹੀਆਂ ਨੇ। ਉਹ ਕੰਪਨੀਆਂ ਦੇ ਰਿਜ਼ਲਟ ਅੱਜ ਆਪਾਂ ਦੇਖ ਰਹੇ ਹਾਂ ਕਿ ਇੱਥੇ ਮੋਹਨਪੁਰ ਭਮੱਦੀ ਜਿਹੜੀ ਵੇਅਰ ਹਾਊਸ ਆ, ਲਿਨ ਬਾਕਸ ਕੰਪਨੀ ਜਿਹੜੀ ਆਸਟ੍ਰੇਲੀਆ ਦੀ ਕੰਪਨੀ ਆ, 2006 ਵਿੱਚ ਆਈ ਸੀ। ਆਉਂਦੇ ਮੌਕੇ ਤੇ ਕਦੇ ਸਾਬਣ ਦੀਆਂ ਟਿੱਕੀਆਂ ਵੰਡਦੇ ਨੇ, ਕਦੇ ਮਾੜੇ ਮੋਟੇ ਉੱਥੇ ਬੱਸ ਅੱਡੇ ਦਾ ਸ਼ੈੱਡ ਬਣਾਉਂਦੇ ਨੇ। ਹੋਰ ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਗੰਢ ਕੇ ਇਹ ਕਹਿੰਦੇ ਵੀ ਨੌਕਰੀ ਦੇਵਾਂਗੇ। ਆਹ ਦੇਖ ਲਓ, 15 ਸਾਲਾਂ ਬਾਅਦ ਚ ਇਹ ਡਿਪੂ ਬੰਦ ਕਰਕੇ ਮੌਜ ਨਾਲ ਰਾਜਪੁਰੇ ਚਲੇ ਗਏ। ਅੱਜ 350 ਮਜ਼ਦੂਰਾਂ ਦੀ ਰੋਟੀ ਰੋਜ਼ੀ ਖੋਹ ਲਈ। ਲੇਬਰ ਕਾਨੂੰਨ ਇਹਨਾਂ ਨੇ ਖਤਮ ਕੀਤੇ। ਆ ਕਰੋਨਾ ਕਾਲ ਦੇ ਵਿੱਚ ਨਾ ਤਰੱਕੀ ਦੇਣੀ ਆ, ਨਾ ਇਹਨਾਂ ਦਾ ਬੋਨਸ ਦੇਣਾ, ਤੇ ਸਗੋਂ ਰੈਗੂਲਰ ਮੁਲਾਜ਼ਮਾਂ ਦੀ ਥਾਂ ਤੇ ਠੇਕੇ ਤੇ ਭਰਤੀ ਸ਼ੁਰੂ ਕਰ ਲਈ ਸੀ। ਉਸ ਮੌਕੇ ਤੇ ਅਸੀਂ ਮੋਰਚਾ ਲਾ ਕੇ ਉਹਨਾਂ ਦੇ ਹਮਲੇ ਨੂੰ ਠੱਲਿਆ ਸੀ। ਅੱਜ ਪੂਰੇ ਪਲਾਨ ਦੇ ਨਾਲ ਇਹ ਡਿਪੂ ਬੰਦ ਕਰ ਲਿਆ। ਕਹਿੰਦੇ 300 ਵਰਕਰ ਨਹੀਂ, ਸਾਡੇ ਕੋਲ 98 ਵਰਕਰ ਨੇ, ਸਰਕਾਰ ਤੋਂ ਮਨਜ਼ੂਰੀ ਲੈਣ ਦੀ ਲੋੜ ਨਹੀਂ, ਨਾ ਮਨਜ਼ੂਰੀ ਸਮਝੀ। ਉਹ 5 ਮਹੀਨੇ ਤੋਂ ਮਜ਼ਦੂਰ ਲੜਦੇ ਆ ਰਹੇ ਨੇ।